ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Punjabi juban ਤੇ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਅਸੀਂ ਚੱਲੇ ਹਾਂ ਜੀ ਇੱਕ ਮੈਰਿਜ ਫੰਕਸ਼ਨ ਤੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹਾਂਜੀ, ਤੇ ਇਹ ਜੀ ਮੇਰਾ ਵੱਡਾ ਬੇਟਾ ਸਮਰਪ੍ਰੀਤ ਸਿੰਘ, ਜੋ ਕਿ ਸਾਰਿਆਂ ਤੋਂ ਪਹਿਲਾਂ ਤਿਆਰ ਹੋ ਗਿਆ ਕਿਉਂਕਿ ਇਹ ਬਹੁਤ ਤੇਜ਼ ਹੈ, ਇਹ ਸਾਰੇ ਟੱਬਰ ਚੋਂ ਜ਼ਿਆਦਾ ਤੇਜ਼ ਹੈ ਇਹ।
ਆ ਹਜੇ ਤਾਂ ਬੂਟ ਵਾਟ ਪਾਉਣੇ ਪਏ ਆ ਤੇ ਫਲੱਫੀ ਪਾਉਣੀ ਆ।
ਤੇ ਤੁਸੀਂ ਦੱਸਿਓ ਕਿਵੇਂ ਲੱਗ ਰਿਹਾ ਇਹਦੀ ਪੱਗ, ਦੱਸੋ ਕਿਵੇਂ ਲੱਗ ਰਹੀ ਹੈ। ਇਹ ਖੁਦ ਪੱਗ ਬੰਨ੍ਹਦਾ ਹੈ, ਬਹੁਤ ਸਿਆਣਾ ਬੱਚਾ।
ਇੱਕ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਇੱਕ।
ਖੜੋ।
ਹੈਲੋ ਜੀ, ਆਹ ਦੇਖੋ ਸਿਰ ਮੇ- ਮੇਰੇ ਭਰਾ ਦਾ ਵੀ ਸਿਰ ਵਾਹਿਆ ਗਿਆ, ਮੇਰੀ ਨਾਨੀ ਮੰਮਾ ਵੀ ਆ ਗਈ। ਅਸੀਂ ਮੇਰੇ ਪਾਪਾ ਉਧਰ ਤਿਆਰ ਹੋਈ ਜਾਂਦੇ ਆ।
ਪਾਣੀ ਦਿਖਾਉਣੇ।
ਹੁਣ ਇਹ ਤੋਂ ਬਾਅਦ ਮੇਰੀ ਮੰਮੀ ਤਿਆਰ ਹੋ ਗਈ, ਮੈਂ ਤਾਂ ਸਾਰਾ ਤਿਆਰ ਹੋ ਗਿਆ, ਇਕੱਲੇ ਬੂਟ ਬਾਟ ਰਹਿ ਗਿਆ। ਦੇਖ ਸਕਦੇ ਹੋ ਤੁਸੀਂ। ਬਸ ਫਿਰ ਮਿਲਦੇ ਤੁਹਾਨੂੰ।
ਅੱਜ ਸਮਰ ਪਹਿਲੇ ਦਿਨ ਬੋਲ ਰਿਹਾ।
ਹੁਣ ਸਿੱਧਾ ਮਿਲਾਂਗੇ ਤੁਹਾਨੂੰ ਵਿਆਹ ਤੇ ਜਾ ਕੇ।
ਸਿੱਧੇ ਵਿਆਹ ਤੇ ਜਾ ਕੇ ਮਿਲਾਂਗੇ।
ਸਿੱਧੇ ਹੀ ਵਿਆਹ ਤੇ ਮਿਲਾਂਗੇ, ਗੇਟ 'ਚ ਮਿਲਾਂਗੇ, ਵਿਆਹ ਦੇ ਪੈਲਸ 'ਚ।
ਐਂ ਕਰ ਲਾਂਗੇ, ਐਂ ਕਰ ਲਾਂ
ਬਸ ਸੋਹਣੇ ਲੱਗਦੇ ਹੋ, ਸਹੀ ਹੈ।
ਹੈ। ਹੁਣ ਅਸੀਂ ਚੱਲੇ ਆ ਵਿਆਹ ਤੇ।
ਚੱਲੇ ਵਿਆਹ ਤੇ, ਠੀਕ ਆ ਗਾਇਸ। ਆਹ ਦੇਖੋ ਜੀ ਮੇਰਾ ਭਰਾ ਕਿੰਨਾ ਸੋਹਣਾ ਲੱਗਦਾ। ਯੈਸ, ਅਸੀਂ ਚੱਲੇ ਆ ਵਿਆਹ ਤੇ।
ਹੁਣ ਮਿਲਾਂਗੇ ਵਿਆਹ ਤੇ ਜਾ ਕੇ।
ਹੁਣ ਸਿੱਧਾ ਵਿਆਹ ਤੇ ਜਾ ਕੇ ਮਿਲਾਂਗੇ। ਠਾਂ।
ਰਸਤੇ ਦਾ ਵਿਊ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਲੱਗ ਰਿਹਾ ਸੀ। ਹਰੀਆਂ ਹਰੀਆਂ ਕਣਕਾਂ ਸੀ ਚਾਰੇ ਪਾਸੇ। ਹੁਣ ਤਾਂ ਥੋੜ੍ਹੀ ਥੋੜ੍ਹੀ ਗਰਮੀ ਜਿਹੀ ਵੀ ਹੋਣ ਲੱਗ ਗਈ। ਤੇ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਆਪਦੇ ਫੰਕਸ਼ਨ ਤੇ, ਜਿੱਥੇ ਮੈਰਿਜ ਦਾ ਮੈਰਿਜ ਸੈਰੇਮਨੀ ਕਹਿ ਲਓ ਜਾਂ ਫੰਕਸ਼ਨ ਕਹਿ ਲਓ, ਉੱਥੇ ਪਹੁੰਚ ਗਏ ਅਸੀਂ। ਇਹ ਸੀ ਜੀ ਉਹ ਮੈਨਿਊ ਜਿੱਥੇ ਅਸੀਂ ਆਏ ਸੀ। ਤੇ ਅੰਦਰ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਲਾਈਟਾਂ ਵਗੈਰਾ ਲੱਗੀਆਂ ਹੋਈਆਂ, ਸ਼ੀਸ਼ੇ ਵਗੈਰਾ ਲੱਗੇ ਹੋਏ ਆ, ਫਲਾਵਰ ਵੀ ਲੱਗੇ ਹੋਏ ਆ। ਇੱਥੇ ਕੋਈ ਤੁਸੀਂ ਫੋਟੋ ਵੀ ਕਰਾ ਸਕਦੇ ਹੋ। ਤੇ ਇੱਥੇ ਬਹੁਤ ਸੋਹਣਾ ਲੱਗ ਰਿਹਾ ਸੀ। ਲਓ ਜੀ, ਦੇਖੋ ਤੁਸੀਂ, ਫਲਾਵਰ ਹੀ ਫਲਾਵਰ ਲਾਏ ਹੋਏ ਸੀ। ਇੱਥੇ ਆਪਾਂ ਫੋਟੋ ਖਿਚਾ ਸਕਦੇ ਹਾਂ। ਉੱਪਰ ਵੀ ਵਾਈਟ ਫੁੱਲ, ਹਾਰਟ, ਸਾਰਾ ਕੁਛ ਲਾ ਕੇ ਬਹੁਤ ਸੋਹਣਾ। ਤੇ ਅੱਗੇ ਚੱਲੇ ਬੱਚੇ। ਤੇ ਲਓ ਜੀ, ਅਸੀਂ ਹੋ ਗਏ ਸੀ ਅੰਦਰ ਐਂਟਰ। ਤੇ ਬਹੁਤ ਸਾਨੂੰ ਉਹਨਾਂ ਨੇ ਵਧੀਆ ਤਰ੍ਹਾਂ welcome ਕੀਤਾ। ਬਹੁਤ ਵਧੀਆ ਇੱਥੇ ਪ੍ਰੋਗਰਾਮ ਸੀਗਾ, ਸਾਰੇ ਬਹੁਤ ਰਿਸਪੈਕਟ ਕਰਦੇ ਸੀ। ਤੇ ਲਓ ਜੀ, ਇਹ ਸੀ ਅੰਦਰ ਦਾ ਵਿਊ। ਇਹ ਬੈਠਣ ਵਾਸਤੇ ਬਣਾਇਆ ਹੋਇਆ ਸੀ। ਇਹ ਇੱਥੇ ਜਿੱਥੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਸੀ। ਸਾਰਿਆਂ ਦੇ ਬੈਠਣ ਦਾ ਵੀ ਵਧੀਆ ਇੰਤਜ਼ਾਮ ਸੀ, ਆਰਾਮ ਨਾਲ ਕੰਫਰਟੇਬਲ ਹੋ ਕੇ ਬੈਠ ਸਕਦੇ ਹੋ। ਤੇ ਉਹ ਖੜੀ ਮੈਂ ਸ਼ੀਸ਼ੇ ਦੇ ਵਿੱਚ। ਤੇ ਚਲੋ ਦੇਖਦੇ ਹਾਂ ਆਪਾਂ ਕੀ ਖਾਣਾ ਪੀਣਾ ਹੁਣ, ਜਦੋਂ ਇੰਨੀ ਦੂਰ ਆਏ ਹਾਂ, ਹੁਣ ਚਾਹ ਪਾਣੀ ਤਾਂ ਪੀਵਾਂਗੇ ਹੀ ਪਹਿਲਾਂ। ਤੁਹਾਨੂੰ ਦਿਖਾਉਂਦੇ ਹਾਂ ਜੀ ਮੈਨਿਊ, ਕਿਉਂਕਿ ਇੱਥੇ ਹੁਣ ਜ਼ਿਆਦਾ ਜਾਣੇ ਨਹੀਂ ਸੀਗੇ, ਤਾਂ ਕਰਕੇ ਮੈਂ ਸੋਚਿਆ ਚਲੋ ਤੁਹਾਨੂੰ ਮੈਨਿਊ ਦਿਖਾਉਂਦੇ ਹਾਂ। ਇਹ ਦੇਖੋ ਤੁਸੀਂ, ਨੋਨ ਵੈਜ ਸੈਕਸ਼ਨ ਸੀਗਾ ਸਾਰਾ, ਇੱਥੇ ਨੋਨ ਵੈਜ ਹੀ ਸੀਗਾ। ਕੋਈ ਖਾਂਦਾ, ਕੋਈ ਨਹੀਂ ਵੀ ਖਾਂਦਾ, ਪਰ ਆਪਾਂ ਸਭ ਦਿਖਾ ਤਾ ਤੁਹਾਨੂੰ। ਲਓ ਜੀ, ਇਹ ਸੀ ਆਮਲੇਟ।
ਤੇ ਇਹ ਸੀਗਾ ਗ੍ਰੀਨ ਸੈਲਡ, ਸਲਾਦ, ਇਹ ਸੀ ਕੱਦੂਕਸ਼ ਮੂਲੀਆਂ, ਇਹ ਸੀਗਾ ਜੀ ਚਿਕਨ ਵਗੈਰਾ ਸੀਗਾ। ਵੀ ਦਿਖਾਉਣ ਦਾ ਮਤਲਬ ਇਹ ਸੀ ਵੀ ਪੂਰੀ ਫੈਸਿਲਿਟੀ ਸੀ, ਕੋਈ ਵੈਜ ਵਾਲਾ, ਕੋਈ ਨੋਨ ਵੈਜ ਵਾਲਾ, ਹਰ ਇੱਕ ਦੇ ਪਸੰਦੀਦਾ ਫੂਡ ਸੀਗਾ। ਫਿਰ ਹੁਣ ਆਪਾਂ ਚੱਲਾਂਗੇ ਵੈਜ ਵਾਲੇ ਸੈਕਸ਼ਨ 'ਤੇ ਵੀ ਚੱਲਾਂਗੇ। ਲਓ ਜੀ, ਇਹ ਸੀ ਸਵੀਟ, ਦੇਖ ਸਕਦੇ ਹੋ ਤੁਸੀਂ ਸਾਰੇ ਤਰ੍ਹਾਂ ਦੇ ਸਵੀਟ ਸੀ ਅਤੇ ਇਹ ਵਾਲੀ ਮਠਿਆਈ ਬਹੁਤ ਟੇਸਟੀ ਸੀ। ਇਹ ਦੇਖੋ ਮਹਿਤਾਬ ਅਤੇ ਉਹਦੇ ਦਾਦੀ। ਇਹ ਦੇਖੋ ਸਾਰਾ ਕੁਛ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਸੀ, ਦੇਖਣ ਵਾਲਿਆਂ ਨੂੰ ਵੀ ਬਹੁਤ ਸੋਹਣਾ ਲੱਗ ਰਿਹਾ ਸੀ ਅਤੇ ਸਵਾਦ ਵੀ ਬਹੁਤ ਸੀ, ਟੇਸਟੀ ਸੀ ਸਾਰਾ ਕੁਛ। ਬਹੁਤ ਹਾਈਜੀਨ ਤਰੀਕੇ ਨਾਲ ਰੱਖਿਆ ਹੋਇਆ ਸੀ। ਮੈਨੂੰ ਪਤਾ ਦੇਖ ਕੇ ਜੀ ਤਾਂ ਸਾਰਿਆਂ ਦਾ ਕਰ ਹੀ ਰਿਹਾ ਹੋਊਗਾ ਖਾਣ ਵਾਸਤੇ। ਇਹ ਥੋੜ੍ਹਾ ਨਮਕੀਨ ਸੀਗਾ। ਇਹ ਹੈ ਜੀ ਆਪਣਾ ਸੌਸ, ਸੌਸਾਂ ਤਾਂ ਵੈਸੇ ਹੁੰਦੀਆਂ ਹੀ ਆ। ਇਹ ਸੀਗਾ ਜੀ ਵੈਜ ਸੈਕਸ਼ਨ, ਇੱਥੇ ਵੈਜ ਦਾ ਸੀ ਸਾਰਾ ਕੁਛ। ਇਹ ਮਿਰਚ ਦੇ ਪਕੌੜੇ ਸੀ, ਹਰੀ ਮਿਰਚ ਦੇ ਪਕੌੜੇ, ਇਹ ਵੀ ਬਹੁਤ ਟੇਸਟੀ ਸੀ। ਇਹ ਚੀਜ਼ ਬਾਲ ਸੀ, ਇਹ ਪਨੀਰ ਪਕੌੜੇ ਸੀ, ਇਹ ਵੀ ਪਨੀਰ ਪਕੌੜੇ ਸੀ। ਅੱਗੇ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕੀ ਆ ਅੱਗੇ, ਮੈਂ ਵੀ ਨਹੀਂ ਯਾਦ ਮੇਰੇ ਵੀ। ਇਹ ਪਾਲਕ ਦੇ ਪਕੌੜੇ ਸੀ, ਇਹ ਗੋਭੀ ਦੇ ਪਕੌੜੇ ਸੀ, ਇਹ ਫਿਰ ਨਮਕੀਨ ਆ ਗਿਆ। ਅੱਗੇ ਅੱਗੇ ਸੀਗਾ ਸਾਰਾ ਚਾਈਨੀਜ਼ ਫੂਡ, ਪਾਸਤਾ, ਪੀਜ਼ਾ। ਅਤੇ ਲਓ ਜੀ, ਅਸੀਂ ਚਾਰਾਂ ਨੇ ਇਹ ਪਲੇਟ 'ਚ ਚਾਰ ਪੰਜ ਚੀਜ਼ਾਂ ਲਈਆਂ ਅਤੇ ਖਾ ਲਈਆਂ। ਜ਼ਿਆਦਾ ਨਹੀਂ ਖਾਧਾ ਜਾਂਦਾ ਮਿੱਠਾ, ਬਸ ਥੋੜ੍ਹਾ ਹੀ ਖਾਧਾ ਸੀ। ਅਤੇ ਉਸ ਤੋਂ ਬਾਅਦ ਅਸੀਂ ਆਰਾਮ ਨਾਲ ਟੇਬਲ 'ਤੇ ਬੈਠ ਕੇ ਕੌਫੀ ਇੰਜੋਏ ਕੀਤੀ, ਕੌਫੀ ਪੀਤੀ। ਉਸ ਤੋਂ ਬਾਅਦ ਅਸੀਂ ਆ ਗਏ ਬਾਹਰ ਮੇਨ ਹਾਲ 'ਚ ਅਤੇ ਇਹ ਇੱਥੇ ਬੈਠਣ ਵਾਸਤੇ ਬਣਾਏ ਹੋਏ ਸੀ ਸੀਟਿੰਗ ਏਰੀਆ, ਬਹੁਤ ਸੋਹਣਾ ਸੀ ਧੁੱਪੇ। ਜੇ ਕਿਸੇ ਨੇ ਨਹੀਂ ਬੈਠਣਾ ਅੰਦਰ, ਉੱਥੇ ਮਿਊਜ਼ਿਕ ਵਗੈਰਾ ਚੱਲਦਾ ਸੀ, ਤੇ ਬਾਹਰ ਬੈਠ ਸਕਦੇ ਆ। ਇਹ ਮੇਰਾ ਬੇਟਾ ਹਾਈ ਕਰਦਾ ਹੋਇਆ। ਅਤੇ ਇਹ ਸੀਗੀ ਜੀ ਮੇਨ ਜਿੱਥੇ ਐਂਟਰੈਂਸ, ਹਾਂ ਮੇਨ ਐਂਟਰੈਂਸ ਸੀਗੀ ਇਹ, ਸੋਰੀ ਮੈਨੂੰ ਧਿਆਨ 'ਚ ਨਹੀਂ ਸੀਗਾ। ਅਤੇ ਇਹ ਜਿੱਥੇ ਮੁੰਡੇ ਕੁੜੀ ਦੇ ਬੈਠਣ ਦੀ ਜਗ੍ਹਾ ਸੀਗੀ ਵੈਸੇ, ਉੱਥੇ ਸੀਗਾ ਹਾਲ ਸੀਗਾ ਬਹੁਤ ਸੋਹਣਾ। ਇਹ ਦੋਨੇ ਬੈਠੇ ਖੇਡ ਰਹੇ ਸੀ, ਅੱਗੇ ਮਿਊਜ਼ਿਕ ਚੱਲ ਰਿਹਾ ਸੀ, ਮਿਊਜ਼ਿਕ ਮੈਂ ਲਾ ਨਹੀਂ ਸਕਦੀ। ਅਤੇ ਇਹਨਾਂ ਨੂੰ ਸੀਗਾ ਜ਼ੁਕਾਮ ਅਤੇ ਇਹ ਕੁਛ ਵੀ ਠੰਡਾ ਨਹੀਂ ਪੀ ਸਕਦੇ ਸੀ, ਇਸੇ ਕਰਕੇ ਹੱਸ ਰਹੇ ਸੀ, ਕਿਉਂਕਿ ਜੋ ਵੀ ਆਉਂਦਾ ਸੀ ਇਹਨਾਂ ਕੋਲੇ ਆ ਕੇ ਕਹਿ ਦਿੰਦਾ ਸੀਗਾ, ਸਰ ਡਰਿੰਕ ਲਓਗੇ ਸਰ, ਕੁਛ ਵੀ ਜੂਸ ਵਗੈਰਾ ਜੋ ਵੀ ਹੁੰਦਾ ਸੀ, ਅਤੇ ਇਹ ਕਹਿੰਦੇ ਸੀ ਅਸੀਂ ਨਾ ਕਰਦੇ ਕਰਦੇ ਥੱਕ ਗਏ। ਅਤੇ ਇਹ ਸੀਗੇ ਜੀ ਕੁਛ ਸੋਡਾ ਵਗੈਰਾ, ਜਿਵੇਂ ਆਪਾਂ ਸੋਡਾ ਕਹਿ ਦਿੰਦੇ ਹਾਂ, ਅਤੇ ਕਾਫੀ ਕੁਛ ਸੀਗਾ, ਵਧੀਆ ਵਧੀਆ ਚੀਜ਼ਾਂ ਸੀਗੀਆਂ।
ਅਤੇ ਮੈਂ ਇਹ ਵਾਲੀ ਡਰਿੰਕ ਲਈ। ਉੱਥੇ ਇੱਕ ਪਾਸੇ ਪੀਜ਼ਾ ਸੈਕਸ਼ਨ ਸੀ। ਮਹਿਤਾਬ ਸਿੰਘ ਗਏ ਉੱਥੇ ਫਿਰ। ਲਓ ਜੀ, ਇਹਨਾਂ ਨੇ ਇੱਕ ਸਲਾਈਸ ਪੀਜ਼ੇ ਦੀ ਲਈ ਅਤੇ ਥੋੜ੍ਹੇ ਜਿਹੇ ਫਰਾਈਸ ਲਏ। ਬੱਚਿਆਂ ਦਾ ਫੇਵਰੇਟ ਕੋਰਨਰ ਸੀ ਇਹ, ਇਹਨਾਂ ਨੇ ਸਾਰਾ ਕੁਛ ਟਰਾਈ ਕੀਤਾ ਉੱਥੇ। ਲਓ ਜੀ, ਹੁਣ ਅਸੀਂ ਖਾਧੇ ਗੋਲ ਗੱਪੇ। ਇੱਥੇ ਮੈਂ ਵੀ ਖਾਧੇ ਦੋ ਗੋਲ ਗੱਪੇ। ਫਿਰ ਅਸੀਂ ਆ ਗਏ ਡੋਸੇ ਵਾਲੇ ਕੋਲੇ। ਇੱਥੇ ਸੀਗਾ ਸਾਂਬਰ ਡੋਸਾ। ਅਤੇ ਲਓ ਜੀ, ਅਸੀਂ ਤਿੰਨਾਂ ਨੇ ਫਿਰ ਇੱਕ ਡੋਸਾ ਖਾਧਾ। ਉਸ ਤੋਂ ਬਾਅਦ ਸਾਡੇ ਟੇਬਲ 'ਤੇ ਆਈ ਫਰੂਟ ਚਾਟ ਅਤੇ ਉਹ ਸੀਗੀ ਡਰਾਈ ਫਰੂਟ ਚਾਟ। ਅਤੇ ਮਹਿਤਾਬ ਨੇ ਲਈ ਮਿਕਸ ਫਰੂਟ ਅਤੇ ਔਰੇਂਜ ਜੂਸ ਪੀਤਾ ਮਹਿਤਾਬ ਨੇ। ਉਸ ਤੋਂ ਬਾਅਦ ਅਸੀਂ ਫਿਰ ਸਾਨੂੰ ਅੰਦਰ ਲੱਗੀ ਠੰਡ, ਅਸੀਂ ਬਾਹਰ ਆ ਕੇ ਧੁੱਪੇ ਬੈਠ ਗਏ। ਇੱਥੇ ਵਧੀਆ ਧੁੱਪ ਸੀਗੀ ਅਤੇ ਮੈਂ ਇੱਥੇ ਬੈਠੀ ਸੀ, ਮਿਊਜ਼ਿਕ ਸੁਣੀ ਜਾਂਦੀ ਸੀ। ਤੁਹਾਨੂੰ ਨਹੀਂ ਸੁਣਾ ਸਕਦੇ ਮਿਊਜ਼ਿਕ ਕਿਉਂਕਿ ਅਲਾਓ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਡੈਕੋਰੇਸ਼ਨ ਬਹੁਤ ਜ਼ਿਆਦਾ ਸੋਹਣੀ ਸੀ, ਬਹੁਤ ਹੀ ਜ਼ਿਆਦਾ ਸੋਹਣੀ ਸੀ ਅਤੇ ਹਰ ਇੱਕ ਗੈਸਟ ਦੇ ਬਹੁਤ ਕੰਫਰਟ ਦਾ ਧਿਆਨ ਰੱਖਿਆ ਹੋਇਆ ਸੀ। ਬਹੁਤ ਵਧੀਆ ਸਾਰਿਆਂ ਨੇ ਬੈਠ ਕੇ ਇੰਜੋਏ ਕੀਤਾ। ਅਤੇ ਦੇਖੋ, ਮਹਿਤਾਬ ਸਿੰਘ ਪੋਜ ਦਿੰਦੇ ਹੋਏ ਇੱਥੇ ਫੋਟੋ ਕਰਾ ਰਿਹਾ ਸੀ ਅਤੇ ਮੈਂ ਪੀਤਾ ਲੈਮਨ ਸੋਡਾ, ਇਹ ਬਹੁਤ ਟੇਸਟੀ ਸੀਗਾ। ਅਤੇ ਉਸ ਤੋਂ ਬਾਅਦ ਸਮਰ ਸਿੰਘ ਨੇ ਲਈ ਆਪਦੀ ਕੌਰਨ ਚਾਟ, ਇਹ ਖਾਧੀ। ਇਹ ਦੇਖੋ ਜੀ, ਨਵੇਂ ਵਿਆਹ ਵਿਆਹੇ ਮੁੰਡੇ ਦੀ ਜਾਂ ਕੁੜੀ ਦੀ ਐਂਟਰੀ।
ਫਿਰ ਆ ਗਿਆ ਸਾਡੇ ਟੇਬਲ 'ਤੇ ਸਟ੍ਰਾਬੇਰੀ ਸ਼ੇਕ। ਅਤੇ ਅਸੀਂ ਮੈਂ ਵੀਡੀਓ ਬਣਾ ਰਹੀ ਸੀ ਅਤੇ ਉਹ ਵੇਟਰ ਨੇ ਧੱਕੇ ਨਾਲ ਹੀ ਇਹਨਾਂ ਨੂੰ ਫਰੂਟ ਚਾਟ ਸਰਵ ਕਰਤੀ। ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖੀਏ। ਇੱਥੇ ਅਸੀਂ ਫੋਟੋ ਖਿਚਾਈ ਮਹਿਤਾਬ ਸਮਰ ਨੇ ਅਤੇ ਉਸ ਤੋਂ ਬਾਅਦ ਸਾਡਾ ਜਾਣ ਦਾ ਟਾਈਮ ਹੋ ਗਿਆ ਸੀ। ਬਸ ਇੱਥੇ ਮਿਊਜ਼ਿਕ ਚੱਲ ਰਿਹਾ ਸੀ ਅਤੇ ਅਸੀਂ ਖਾਣਾ ਰੋਟੀ ਤਾਂ ਨਹੀਂ ਖਾਧੀ ਵੈਸੇ, ਅਤੇ ਬਸ ਅਸੀਂ ਉਸ ਤੋਂ ਬਾਅਦ ਹੁਣ ਸਲਾਮੀ ਦੇ ਕੇ ਅਤੇ ਫਿਰ ਵਾਪਸ ਆਵਾਂਗੇ ਘਰੇ। ਇਹ ਹੈ ਜੀ ਪੰਜਾਬੀ ਡਾਂਸ, ਜਿਵੇਂ ਕਿ ਨਾਰਮਲੀ ਪੰਜਾਬੀ ਵਿਆਹਾਂ 'ਚ ਹੁੰਦਾ। ਇਹ ਹੈ ਸਾਡਾ ਇੱਥੇ ਦਾ ਪੰਜਾਬੀ ਡਾਂਸ ਕਹਿ ਲਓ, ਕਲਚਰ ਕਹਿ ਲਓ। ਲਓ ਜੀ, ਇੱਥੇ ਇਹ ਹੈ ਜੀ ਲੜਕੀ ਦੀ ਮੰਮੀ ਜੀ। ਅਸੀਂ ਇਹਨਾਂ ਨੂੰ ਸ਼ਗਨ ਫੜਾਇਆ ਸਾਰਿਆਂ ਨੇ, ਕਿਉਂਕਿ ਸਾਨੂੰ ਜਲਦੀ ਸੀ, ਅਸੀਂ ਘਰੇ ਵਾਪਸ ਆਉਣਾ ਸੀ। ਅਤੇ ਇਹ ਸਾਨੂੰ ਮੈਨੂੰ ਕਹਿੰਦੇ, ਤੁਸੀਂ ਮੇਰੀ ਸਾਡੀ ਫੋਟੋ ਖਿੱਚ ਦਿਓ, ਅਤੇ ਮੈਂ ਇਹਨਾਂ ਦੀ ਫੋਟੋ ਕਲਿੱਕ ਕਰਤੀ। ਅਤੇ ਹੁਣ ਅਸੀਂ ਆਵਾਂਗੇ ਵਾਪਸ ਘਰੇ, ਕਿਉਂਕਿ ਸਾਨੂੰ ਬਹੁਤ ਜਲਦੀ ਸੀ। ਅਸੀਂ ਅਸੀਂ ਨਿਕਲ ਗਏ ਸੀ ਉੱਥੋਂ ਜਲਦੀ। ਅਤੇ ਲਓ ਜੀ, ਹੁਣ ਅਸੀਂ ਚੱਲੇ ਹਾਂ ਘਰ ਨੂੰ। ਆਪਦਾ ਸਾਰਾ ਵਿਆਹ ਇੰਜੋਏ ਕਰਕੇ। ਵਿਆਹ ਬਹੁਤ ਵਧੀਆ ਸੀ, ਬਹੁਤ ਸੋਹਣਾ ਸੀ, ਬਹੁਤ ਇੰਜੋਏ ਕੀਤਾ। ਅਤੇ ਇਹ ਰਾਸਤੇ 'ਚ ਲੱਗੇ ਹੋਏ ਸੀ ਟੈਡੀ ਬੀਅਰ ਅਤੇ ਮੈਨੂੰ ਬਹੁਤ ਸੋਹਣੇ ਲੱਗੇ ਅਤੇ ਮੈਂ ਆਖਿਆ ਚਲੋ ਤੁਹਾਨੂੰ ਵੀ ਦਿਖਾਉਂਦੇ ਹਾਂ। ਲਓ ਜੀ, ਇਹ ਹੈ ਸਾਡਾ ਸ਼ਹਿਰ ਅਤੇ ਇਹ ਹੈ ਸਾਡੇ ਸ਼ਹਿਰ ਦੀ ਮੇਨ ਚੀਜ਼, ਜੋ ਕਿ ਸਾਰਿਆਂ ਨੂੰ ਹੀ ਪਤਾ। ਤੁਸੀਂ ਦੱਸੋ ਕਿਹੜਾ ਸ਼ਹਿਰ ਹੈ ਇਹ ਅਤੇ ਕਿਹਨੇ ਕਿਹਨੇ ਦੇਖਿਆ? ਇਹਨਾਂ ਨੂੰ ਥਰਮਲ ਕਹਿੰਦੇ ਆ। ਲਓ ਜੀ, ਇਹ ਹੈ ਮੇਰੀ ਨਨਾਣ ਕਾ ਘਰ ਅਤੇ ਇਹ ਹੈ ਸਾਡੀ ਦੋਹਤੀ ਪਿਆਰੀ ਜੀ, ਬਾਹਰ 'ਚ ਖੜ੍ਹੀ ਸੀ। ਇਹ ਕਹਿੰਦੀ ਮੈਂ ਸੋਹਣੀ ਨਹੀਂ ਹੈ ਬਣੀ ਹੈਗੀ, ਮੇਰੀ ਫੋਟੋ ਨਾ ਲਓ, ਅਤੇ ਪਰ ਆਪਾਂ ਕਿੱਥੇ ਹਟਦੇ ਹਾਂ। ਅਤੇ ਲਓ ਜੀ, ਇਹ ਹੈ ਉਹਨਾਂ ਦਾ ਘਰ ਮੇਰੀ ਦੀਦੀ ਕਾ, ਤੁਸੀਂ ਦੇਖ ਸਕਦੇ ਹੋ। ਅਤੇ ਉਹ ਬੈਠੇ ਮੇਰੇ ਦੀਦੀ, ਜੋ ਕਿ ਚੁੱਲ੍ਹੇ 'ਤੇ ਕੁਛ ਬਣਾ ਰਹੇ ਆ। ਆਹ ਦੇਖੋ ਬੈਠੇ ਆ। ਇਹ ਹੁਣ ਮੈਨੂੰ ਕਹਿ ਰਹੇ ਸੀ ਕਿ ਵੀ ਚਾਹ ਪੀ ਕੇ ਜਾਇਓ, ਸਾਨੂੰ ਕਾਹਲ ਸੀ, ਅਸੀਂ ਨਹੀਂ ਬੈਠ ਸਕਦੇ ਸੀ। ਅਤੇ ਉਹ ਜਿਹੜੇ ਵੀਰ ਜੀ ਖੜ੍ਹੇ ਆ, ਉਹ ਇਹਨਾਂ ਦੇ ਦਿਓਰ ਹੈ। ਅਤੇ ਤੁਸੀਂ ਦੇਖੋ ਇਹਨਾਂ ਨੇ ਚੁੱਲ੍ਹੇ ਕੋਲੇ ਕਿੰਨੇ ਸੋਹਣੇ ਫੁੱਲ ਲਾਏ ਆ, ਨਾਲ ਲਸਣ ਵੀ ਲੱਗੀ ਹੋਈ ਹੈ ਥੋੜ੍ਹੀ ਥੋੜ੍ਹੀ।
ਤੇ ਇੱਕ ਇਹ ਵਾਲਾ ਦੇਖੋ, ਬਹੁਤ ਸੋਹਣੇ ਫੁੱਲ ਸੀਗੇ। ਤੇ ਇਹ ਉਹਨਾਂ ਦੀ ਸਾਸੂ ਮਾਂ ਸਾਨੂੰ ਵਾਰੀ-ਵਾਰੀ ਗੱਡੀ ਕੋਲ ਆ ਕੇ ਕਹਿ ਰਹੇ ਸੀ ਵੀ ਤੁਸੀਂ ਚਾਹ ਪੀ ਕੇ ਜਾਓ, ਤੁਸੀਂ ਹਜੇ ਨਾ ਜਾਓ, ਤੁਸੀਂ ਬਾਹਰ ਆਓ, ਪਰ ਸਾਡੇ ਕੋਲ ਟਾਈਮ ਨਹੀਂ।
ਲਓ ਜੀ, ਅਸੀਂ ਸਾ ਵਿਆਹ ਵੇਖ ਕੇ ਘਰੇ ਆ ਗਏ ਸੀ ਵਾਪਿਸ ਤੇ ਹੁਣ ਸਾਡਾ ਟਾਈਮ ਹੋ ਗਿਆ ਜੀ ਪਸ਼ੂਆਂ ਨੂੰ ਸੰਭਾਲਣ ਦਾ। ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਜੇ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਜਾਂ ਵਲੌਗ ਕਿੱਦਾਂ ਦਾ ਲੱਗਿਆ। ਤੇ ਕੱਲ ਨੂੰ ਇੱਕ ਹੋਰ ਨਵੇਂ ਵਲੌਗ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।